ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ, Meeta dairy farm ਤੇ ਸਵਾਗਤ ਹੈ ਜੀ। ਵੀਡੀਓ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦਾ ਤਿੰਨ ਪਸ਼ੂ ਵਿਖਾਉਣ ਲੱਗਿਆ, ਇੱਕ ਬਿਲਕੁਲ ਤਾਜ਼ੀ ਨਾੜੂ ਤੇ ਬੱਚਾ ਵੈੜ, ਤੇ ਇੱਕ ਬੂਰੀ ਝੋਟੀ ਨਗੀਨਾ ਪੀਸ ਆ, ਤੇ ਇੱਕ ਵੱਡੀ ਮੈਂਹ ਆ ਤੋਕੜ ਗੱਭਣ, 18 ਤੋਂ ਪਲੱਸ ਰਿਕਾਰਡ ਆ ਮੈਂਹ ਦਾ, ਵੀਰ ਨੇ ਦੱਸਿਆ। ਤੇ ਬਾਕੀ ਪੁੱਛਦੇ ਆ ਸਾਰੇ ਵੀਰ ਜੀ ਇਹਨਾਂ ਨੂੰ ਡਿਟੇਲ। ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਵਧੀਆ ਚਾਹੀਦਾ ਵੀਰ, ਵਧੀਆ। ਹੋਰ?
ਸਭ ਵਧੀਆ, ਤੁਸੀਂ ਸੁਣਾਓ?
ਵਧੀਆ ਚਾਹੀਦਾ ਜੀ। ਤੇ ਅੱਜ ਤਿੰਨ ਪਸ਼ੂ ਪਾਉਣੇ ਆ?
ਤਿੰਨ ਹੀ ਆ, ਇੱਕ ਮਤਲਬ ਤੋਕੜ ਗੱਭਣ ਪੂਰੇ ਰਿਕਾਰਡ ਵਾਲੀ ਮੈਂਹ ਵੱਡੀ।
ਹਾਂਜੀ ਹਾਂਜੀ ਹਾਂਜੀ।
ਤੇ ਇੱਕ ਬੂਰੀ ਝੋਟੀ ਹੁਣੇ ਆਈ ਸੂਈ।
ਠੀਕ ਆ।
ਤੇ ਇੱਕ ਵੈੜ ਸੂਈ ਤਾਜੀ।
ਹਾਂਜੀ, ਬਿਲਕੁਲ।
ਤਿੰਨ ਹੀ ਆ।
ਤੇ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਤੇ ਨੇੜੇ ਰਮਦਾਸ ਲੱਖੂਵਾਲ।
ਠੀਕ ਹੈ, ਠੀਕ ਹੈ।
ਫੋਨ ਨੰਬਰ 9592660561।
ਠੀਕ ਹੈ ਭਾਜੀ। ਠੀਕ ਹੈ ਵੀਰ ਜੀ, ਹੋਰ ਸੁਣਾਓ, ਠੀਕ ਠਾਕ? ਵਿਕ ਗਿਆ ਕੱਲ੍ਹ ਵਾਲਾ ਮਾਲ?
ਮਾਲ ਵਿਕ ਗਿਆ ਜੀ।
ਠੀਕ ਹੈ ਵੀਰ ਜੀ, ਠੀਕ ਹੈ। ਇਹ ਕਿਹੜੀ ਤੋਂ ਵੀਰ ਜੀ ਸ਼ੁਰੂ ਕਰੀਏ ਪਹਿਲਾਂ?
ਇਹ ਤੋਂ ਕਰ ਲਓ, ਤੋਕੜ ਗੱਭਣ ਤੋਂ ਕਰ ਲਈਏ।
ਹਾਂ, ਕਰ ਲਈਏ। ਤੇ ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਵੀਰ ਜੀ ਸਾਡੇ ਦੱਸਣ ਦੀ ਨੀ ਲੋੜ ਪੈਣੀ।
ਹਾਂਜੀ, ਹਾਂਜੀ।
ਤੇ ਵੀਰ ਸਿਆਣੇ ਉਹਨਾਂ ਆਪੇ ਵੇਖ ਲੈਣੀ ਆ। ਹਾਂਜੀ। ਤੇ ਮੈਂਹ ਤਾਜੀ ਦਾ ਰਿਕਾਰਡ 18 ਕਿਲੋ ਦਾ।
ਅੱਛਾ, 18 ਕਿਲੋ ਦਾ ਰਿਕਾਰਡ ਹੈ।
ਤੇ ਹੁਣ ਇਹ 6 ਮਹੀਨੇ ਦੀ ਆਪਾਂ ਚੈੱਕ ਕਰਾ ਲਈ ਆਪਣੇ।
ਕਰਾ ਲਈ ਆ।
ਤੇ 6 ਕਿਲੋ ਇਸ ਵੇਲੇ ਦੁੱਧ ਦੋਵੇਂ ਟਾਈਮ ਮਿਲਦੀ ਆ।
ਦੋਵੇਂ ਟਾਈਮ ਹੀ?
ਬਾਕੀ ਬਾਹਰ ਕੱਢ ਕੇ ਤੁਹਾਨੂੰ ਵਿਖਾਉਂਦੇ।
ਬਾਕੀ ਵੀਰ ਜੀ ਤੁਹਾਨੂੰ ਸਾਰੇ ਹੀ ਵਿਖਾਉਂਦੇ ਆ। ਮੈਂਹ ਐ ਜੈਡ ਬਲੈਕ ਦਾ ਵੱਡੀ ਮੈਂਹ ਆ।
ਇਹ ਨਾ ਕੋਈ ਸਮਝੇ ਛੋਟੀ ਹੈ, ਜੇ ਕੋਈ ਇੱਥੇ ਆਣ ਕੇ ਵੀ ਛੋਟੀ ਕਹਿ ਦੂਗਾ ਨਾ।
ਹਾਂਜੀ, ਨਹੀਂ ਨਹੀਂ, ਵੱਡੀ ਹੈ, ਕੱਲੀ ਗੱਡੀ ਚ ਆਉਣ ਵਾਲੀ ਆ ਵੀਰ।
ਦੇਖੋ ਥਣ ਦੇ ਵਾਲੇ ਸੱਜਣਾ ਨੂੰ ਲੱਗਾ।
ਠੀਕ ਆ ਵੀਰ ਜੀ, ਠੀਕ ਆ। ਮੋੜ ਲਓ ਗੁਰਿੰਦਰ ਵੀਰ।
ਸਿਰ ਸੁਰ ਦਿਖਾ ਦੇ।
ਵੱਡੀ ਝੋਟੀ ਜੇ, ਤੇ ਕੋਈ ਵੀ ਛੋਟੀ ਨਾ ਇਹਨੂੰ ਸਮਝੇ, ਪੂਰੀ ਫੁੱਲ ਸਾਈਜ਼ ਜੇ। ਤੇ ਬਾਕੀ ਵੀਰ ਨੂੰ ਸੂਆ ਇਹਦਾ ਪੁੱਛ ਲੈਨੇ ਕਿੰਨਵਾਂ ਹੈ। ਵੀਰ ਜੀ, ਕਿੰਨਵੇਂ ਸੂਏ ਦੀ ਗੱਭਣ ਆ?
ਵੀਰ ਜੀ, ਕਹਿਣ ਨੂੰ ਆਪਾਂ ਦੂਜਾ ਵੀ ਕਹਿ ਸਕਦੇ ਆ।
ਹਾਂਜੀ, ਹਾਂਜੀ।
ਪਰ ਤੀਜੇ ਗਾਂ ਨੇ ਸੂਣਾ, ਤੀਜੇ ਲਈ ਗੱਭਣ ਆ। ਦੂਜੇ ਸੂਏ ਦਾ ਰਿਕਾਰਡ ਇਹਦਾ 18 ਕਿਲੋ ਦਾ।
18 ਕਿਲੋ ਦਾ। ਹਾਂ। ਠੀਕ ਆ।
ਜੇ ਕਹੋਗੇ ਤਾਂ ਮਤਲਬ ਜੈਡ ਬਲੈਕ ਸਾਰੀ ਪੂਛ ਤੱਕ ਵੇਖ ਲਓ, ਸਿਰ ਤੋਂ ਰੱਖ ਕੇ ਆ ਵੇਖ ਲਓ।
ਤੇ ਵੀਰ ਜੀ, ਮਾੜੀ ਜਿਹੀ ਲਾ ਦਿਓ ਤੁਸੀਂ ਵੀ।
ਲਾ ਦਿਓ। ਪੂਰੀ ਵੱਡੀ ਝੋਟੀ ਆ, ਸਿੰਗਲ ਹੱਡੀ ਦੀ ਆ।
ਹਾਂ, ਸਿੰਗਲ ਹੱਡੀ ਦੀ ਵੱਡੀ ਝੋਟੀ ਜੇ ਤੇ 18 ਕਿਲੋ ਰਿਕਾਰਡ ਵਾਲੀ ਝੋਟੀ ਆ ਵੀ।
ਥਣ ਥੁਣ ਦਿਖਾਓ ਜਰਾ, ਵਿਰਲ ਵੇਖੋ ਕਿੱਦਾਂ ਥਣਾਂ ਦੀ। ਇਧਰੋਂ ਵੀ ਦਿਖਾ ਦਿਓ। ਮੈਂ ਨਹੀਂ ਕਰਦਾ।
ਕਰਿਓ।
ਆਹ ਦਿਖਾਓ, ਇਧਰੋਂ ਵੀ ਦਿਖਾ ਦਿਓ।
ਆ ਵੇਖੋ ਥਣਾਂ ਦਾ ਸਾਈਜ਼ ਤੇ ਗੈਪ, ਐ ਗਿੱਠ ਗਿੱਠ ਤੇ ਥਣ ਲੱਗੇ।
ਕਾਲੀ ਵੇਖੋ, ਸਿੰਗ ਸੁੰਗ ਕਿੰਨਾ ਚੰਗਾ ਲੱਗਾ, ਬਰੀਕ ਸਿੰਗੀ ਲੱਗੀ।
ਬਾਕੀ ਮੇਰਾ ਵੀਰ ਕੋਈ ਛੋਟੀ ਨਾ ਸਮਝੇ, ਪੂਰੀ ਵੱਡੀ ਆ।
ਪੂਰੀ ਆ, ਮੈਂ ਲਾਗੇ ਖਲੋ ਕੇ ਦੱਸ ਦੇਣਾ।
ਹਾਂ, ਆ ਵੇਖ ਲਓ। ਤੇ ਵੀਰ ਜੀ, ਇਹ ਮਿਲਦੀ ਕਿੱਦਾਂ ਜੇ?
ਇਹ ਮਤਲਬ ਉੱਥੇ ਦੇ ਵੀਰ ਜੀ ਪਹਾੜੇ ਦੇ ਚੋਈ ਆ।
ਅੱਛਾ, ਤੁਹਾਡੇ ਕੋਲ ਹਾਂ, ਤੁਹਾਡੇ ਕੋਲ ਤੇ ਆਈ ਹੈ ਜੀ ਨਾ?
ਜਾ ਕੇ ਇੱਕ ਅੱਧਾ ਡੰਗ। ਠੰਡੀ ਆ।
ਮੈਂਹ ਆਪਣੇ ਕੋਲ ਆਈ ਹੈ ਜੀ?
ਆਪਣੇ ਕੋਲ ਹੁਣੇ ਆਈ ਆ।
ਠੀਕ ਹੈ ਵੀਰ ਜੀ।
ਬੂਰੀ ਝੋਟੀ ਵੀ ਹੁਣੇ ਆਈ, ਇਹ ਵੀ ਹੁਣੇ ਆਈ ਆ।
ਠੀਕ ਹੈ ਭਾਜੀ, ਤੇ
ਬਾਕੀ ਚੈੱਕ ਆਪਾਂ ਕਰਾ ਲਈ ਆ।
ਚੈੱਕ।
ਜੇ ਕਿਸੇ ਵੀਰ ਨੂੰ ਸ਼ੱਕ ਜਾਪੇ ਤਾਂ ਆਪਣਾ
ਆਪਣੇ ਪੰਜਾਂ ਦਸਾਂ ਦਾ ਕਰਾ ਲਿਆ।
ਬਾਕੀ ਜਿਹੜਾ ਇਦਾਂ ਵੀ ਲੈ ਜੂ, ਪੰਜਾਂ ਦਿਨਾਂ ਤੱਕ ਕਰਾ ਕੇ ਸਾਨੂੰ ਫੋਨ ਕਰ ਲਓ।
ਤੇ ਨੀਟੇ ਵੀਰ, ਇਹਦਾ ਮੁੱਲ ਜਾਇਜ਼ ਕੀ ਆ?
ਝੋਟੀ ਵੀਰ ਜੀ ਮਤਲਬ ਹੈਗੀ ਆ ਲੱਖ ਰੁਪਈਏ ਦੀ। ਅੱਛਾ। ਪਰ ਆਪਾਂ ਦੇ ਦੇਣੀ ਬਿਲਕੁਲ ਜਾਇਜ਼ ਹੀ।
ਬਿਲਕੁਲ ਜਾਇਜ਼।
ਹਾਂ।
ਜਿਹੜੀ ਇਹ ਆ ਵੀ
ਜਿਹਨੇ ਸਾਂਭ ਲਈ ਨਾ, ਇਹ ਜਿੰਨੇ ਦੀ ਆਪਾਂ ਦੇਣੀ ਆ, ਲੱਖ ਰੁਪਈਆ ਨਾਲ ਲਾਉਣਾ ਇਹਨੇ।
ਡਬਲ ਡਬਲ ਰੁਪਈਏ।
ਡਬਲ ਰੁਪਈਏ ਕਰਨੇ ਆ।
ਕਿਉਂਕਿ ਸਾਂਭਣ ਵਾਲੇ ਨੂੰ ਫਾਇਦਾ ਜੀ।
ਹਾਂ।
ਕਿੰਨੇ ਦੀ ਜੀ ਹੁਣ ਮੌਕੇ?
ਤੇ ਆਪਾਂ ਦੇ ਦਈਏ ਝੋਟੀ 85,000 ਦੀ।
ਨਹੀਂ, ਜਾਇਜ਼ ਕਰ ਦਈਏ।
ਜਾਇਜ਼ ਕਰ ਦਈਏ।
ਝੋਟੀ 'ਚ ਨਹੀਂ ਕੋਈ ਕਮੀ ਹੈਗੀ, ਝੋਟੀ ਤੇ ਆਪਾਂ ਪਹਿਲਾਂ
ਕੋਈ ਮੇਰਾ ਭਰਾ ਆਣ ਕੇ ਇੱਥੇ ਨਿੰਦ ਨਹੀਂ ਸਕੂਗਾ ਵੀ ਆਹ ਨੁਕਸ।
ਨਹੀਂ, ਨਿੰਦਣ ਵਾਲੀ ਹੈ ਹੀ ਨਹੀਂ।
ਹਾਂ।
ਹਾਂਜੀ।
ਦੱਸੋ ਤੁਸੀਂ।
ਫਿਰ ਤੁਸੀਂ ਦੱਸ ਦਿਓ।
80 ਅੰਦਰ ਕਰ ਦਿਓ ਜਿੰਨੀ ਵੀ ਕਰਨੀ ਹੈ।
80 ਅੰਦਰ ਕਰ ਦਈਏ?
ਹਾਂਜੀ, ਨਹੀਂ ਕਰ ਦਈਏ, ਕੋਈ ਨਹੀਂ।
ਚੱਲ ਕਰਦਾ, ਕੋਈ ਗੱਲ ਨਹੀਂ।
ਕਰ ਦੋ।
80 ਦੀ ਦੇ ਦਈਏ?
ਨਹੀਂ, ਅੰਦਰ।
ਹੈਂ?
ਅੰਦਰ ਹੀ ਕਰੀਏ।
ਦੋ ਹੋਰ ਛੱਡ ਦਈਏ, 78 ਦੀ ਦੇ ਦਈਏ।
ਨਹੀਂ, ਦੋ ਹੋਰ ਛੱਡੋ ਫਿਰ।
ਚਲੋ 76,000 ਚ ਮੇਰਾ ਵੀਰ ਹੁਣ 100 ਰੁਪਇਆ ਛੋਟ ਹੀ ਹੋਣੀ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਬਿਲਕੁਲ ਬਿਲਕੁਲ, ਉਹ ਤੁਹਾਡੀ 76,000 ਦੀ ਵੀਰ ਜੀ ਝੋਟੀ ਤੇ ਜੈਡ ਬਲੈਕ ਆ ਤੇ ਪੂਰੀ ਵੱਡੀ, ਜੇ ਕੋਈ ਵੀ ਛੋਟੀ ਨਾ ਸਮਝੇ ਤੇ ਅੱਖਾਂ ਮੀਟ ਕੇ ਝੋਟੀ ਲੈ ਜੇ, ਵੀਰ ਨੇ ਚੈੱਕ ਕਰਾਈ ਜੇ ਤੇ 6 ਕਿਲੋ ਦੁੱਧ ਆ।
ਬਾਕੀ ਮੈਂ ਵੇਖ ਲਓ, ਪੂਰੀ ਵੱਡੀ ਝੋਟੀ ਜੈਡ ਬਲੈਕ ਕਾਲੀ ਆ। ਹਾਂ ਹਾਂ, ਲੱਖ ਰੁਪਏ ਨਾਲ ਮਹੀਨੇ ਲਾਉਣਾ ਆ।
ਤੇ ਦੁੱਧ ਇਹਦਾ ਜਿਹੜਾ 6 ਕਿਲੋ, ਉਹ ਵੀ 10 ਕਿਲੋ ਵਰਗਾ ਜੀ, ਕਿਉਂਕਿ ਸੈਂਪਲ ਵਾਲਾ ਏ।
ਹਾਂ, ਬਾਕੀ ਆਹ ਵੇਖੋ, ਹੱਡੀ ਸਿੰਗਲ ਆ, ਪੂਰਾ ਚੰਗਾਠਾ ਵੇਖੋ ਮੈਂ ਦਾ ਕਿੰਨਾ ਆ, ਫੁੱਲ ਸਾਈਜ਼ ਆ।
ਨਹੀਂ, ਸਿੰਗਲ ਆ, ਵਿਖਾਤੀ ਹੈ ਵੀਰ ਨੇ, ਦੇਖੋ। ਹਾਂ, ਬਿਲਕੁਲ ਬਿਲਕੁਲ, ਫੁੱਲ ਸਾਈਜ਼ ਹੈ, ਪੂਰੀ ਵੱਡੀ ਆ।
ਹਾਂਜੀ, ਬਾਕੀ ਵੀਰ ਜੀ ਆਹ ਹੁਣੇ ਆਈ ਜੀ ਆਪਣੇ ਕੋਲ, ਆ ਵੇਖੋ, ਪਹਿਲਾ ਹੀ ਸੂਆ ਜੇ।
ਆ ਕਿੱਥੋਂ ਪੀਸ ਲੈਣ ਤਾ ਜੀ? ਨਗੀਨਾ ਹੀ ਆ। ਪਹਿਲਾ ਹੀ ਸੂਆ, ਮਗਰ?
ਹਾਂਜੀ, ਮਗਰ ਇਹਦੇ ਕੱਟੀ ਜੇ।
ਅੱਛਾ।
ਬਾਕੀ ਐਡੀ ਸੇਵਾ ਸੂਵਾ ਨਹੀਂ ਜਿਹਦੀ ਹੋਈ, ਇਹ ਆ ਕੇ ਖਾਂਦੀ ਆਈ ਜੇ, ਐਵੇਂ ਤੁਹਾਨੂੰ ਕਹਿ ਦਈਏ 10 ਕਿਲੋ 12 ਕਿਲੋ ਅਗ ਨਹੀਂ, ਹੁਣ ਇਹ ਹਲੇ ਲਾਈ ਆ।
ਅੱਛਾ, ਹੁਣੇ ਆਈ ਆ? ਹੁਣ ਆਈ ਹੁਣ? ਲੋ ਵੀਰ ਜੀ, ਹੁਣੇ
ਉਹ ਗੱਡੀ ਜਾਣ ਤੇ
ਤੇ
ਝੋਟੀ ਆਈ।
ਡਈ।
ਦੁੱਧ ਇਹਦੇ ਲਈ 6 ਕਿਲੋ ਜੇ, ਐਵੇਂ ਨਾ ਕੋਈ ਕਹੇ 10 ਜਾਂ 12 ਆ, ਜਿੰਨੇ ਕ ਆਪਾਂ ਪੈਸੇ ਲੈਣੇ ਉਨਾ ਕੁ ਦੁੱਧ ਵੀ ਉਨਾ ਕੁ ਹੀ ਆ।
ਹਾਂ, ਦੁੱਧ ਆ। ਚਲੋ ਜੇ ਵੀਰ, ਉਹ ਤਾਂ ਦੁੱਧ ਆ, ਸੇਵਾ ਦਾ ਅੱਗੋਂ।
ਤੇ ਬਾਕੀ ਸੋਹਣੀ ਬੜੀ ਹੈ ਝੋਟੀ, ਵੇਖ ਲਓ।
ਸੋਹਣੀ ਬਹੁਤ ਜ਼ਿਆਦਾ ਮੁੰਦਰੀ ਆ ਵੀਰ ਜੀ।
ਹਾਂ,
ਤੇ ਬਾਕੀ ਕੱਦ ਜਿਹੜਾ ਨਾ ਲਾ ਕੇ, ਨਾ ਵੱਡੀ ਤੇ ਨਾ ਛੋਟੀ, ਪੱਕਾ ਦੁੱਧ ਵੀਰ ਕਹਿੰਦਾ 6 ਕਿਲੋ।
ਹਲੇ ਲਾ ਕੇ ਹਟੇ ਆ। ਹਾਂ, ਪੱਕਾ ਦੁੱਧ 6 ਕਿਲੋ ਆ।
ਤੇ ਬਾਕੀ ਹੈ ਪਿਓਰ ਬੂਰੀ ਨੀਲੀ ਰਾਵੀ ਚ ਆ ਤੇ ਸਾਫ ਸੁਥਰੀ ਝੋਟੀ ਆ, ਗਿੜ ਗਿੜ ਤੇ ਥਣ ਲੱਗਾ ਝੋਟੀ ਨੂੰ ਤੇ ਸਾਫ ਸੁਥਰੀ ਝੋਟੀ ਆ। ਤੇ ਬੱਚਾ ਵੀ ਇਹਦਾ ਤੁਹਾਨੂੰ ਵਿਖਾ ਦਿੰਨੇ ਆ।
ਵਾਹ, ਬੈਠ ਵੀ ਠੀਕ ਆ। ਇਹ ਨਹੀਂ ਮਾੜੀ ਗੱਲ ਨਹੀਂ, ਬਹੁਤ ਠੀਕ ਆ।
ਤੇ ਪਹਿਲਾ ਹੀ ਸੂਆ ਏ, ਪਲੂਣੀ ਝੋਟੀ ਸੂਈ ਆ।
ਪਹਿਲਾ ਸਵਾਲ ਹੀ
ਇਹ ਵੀਰ ਜੀ ਕਿੰਨਾ ਦੁੱਧ ਕਰ ਜੂਗੀ ਸਾਂਭਿਆ?
ਦੁੱਧ ਵੀਰ ਜੀ ਸੇਵਾ ਤੇ ਆਪਾਂ ਤਾਂ ਹੁਣ ਜਿਹੜਾ ਮੌਕੇ ਤੇ ਹੁਣੇ ਹੀ ਹਲੇ ਆਈ ਆ ਤੇ ਉਹੋ ਹੀ ਦੱਸਣਾ ਆ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਗਾੜੀ ਕੋਈ ਸੇਵਾ ਕਰੇਗਾ 8 ਚੋਲੇ 9 ਚੋਲੇ,
ਨਹੀਂ, 8 ਤੇ ਕਰੂਗੀ ਕਿ ਨਹੀਂ? 8 ਕਰ ਜੂਗੀ।
8 ਤਾਂ ਆਰਾਮ ਨਾਲ ਕਰ ਦੂ ਜੇ ਕੋਈ ਸੇਵਾ ਕਰੇਗਾ, ਤੇ ਨਾ ਕਰੂਗਾ ਤਾਂ ਫਿਰ ਕੋਈ ਸ਼ਾਨ ਵੀ ਘਟ ਜੇ।
ਮਗਰ ਕੀ? ਬਿਲਕੁਲ। ਮਗਰ ਕੀ ਜੇ?
ਹੈ ਮਗਰ ਕੱਟੀ ਜੇ ਦੇ।
ਕੱਟੀ ਆ।
ਦਿਖਾ ਦਿੰਦੇ ਤੁਹਾਨੂੰ ਬੱਚਾ ਵੀ।
ਫੀਮੇਲ ਕਾਫ ਆ ਗਿਆ ਤੇ ਅੱਛਾ, ਚਲੋ ਸੀਲ ਡੰਗਰ ਦਾ ਪਸ਼ੂ ਦਾ ਵਾਧਾ ਹੈ।
ਤੇ ਸੀਲ ਥਲਾ ਗਿੰਨੀ ਜੇ, ਭਾਵੇਂ ਤਿੰਨ ਟਾਈਮ ਚੋਲੋ। ਹਾਂ ਹਾਂਜੀ, ਬਾਕੀ ਸਿੰਗ ਸਿਰ ਦੀ ਵੇਖੋ ਹੈਗੀ ਕੁੜੀ, ਬੱਚੇ ਬੁੱਚੇ ਲੈਣ ਵਾਲੀ ਚੰਗੀ ਵੇਖੋ।
ਤੇ ਚੰਗੀ ਆ, ਨੀਲੀ ਰਾਵੀ ਦੀ ਆ।
ਹਾਂ, ਮੈਂ ਕਿਹਾ ਉਹ ਨਿਗਾਹ ਜਿਹਾ ਬਿਲਕੁਲ ਜਿਹੜਾ ਪਹਿਲੇ ਫੋਨ ਤੇ ਉੱਠ ਜੇ।
ਤੇ ਵੀਰ ਜੀ ਮੁੱਲ ਇਹਦਾ ਜਿਹੜੀ ਪਹਿਲੇ ਫੋਨ ਤੇ ਜਾਵੇ ਅੱਜ।
ਹਾਂ, 70 ਦੇ ਦਈਏ।
ਨਹੀਂ ਕਰੀਏ ਜਾਇਜ਼, ਜਾਇਜ਼ ਕਰ ਦਈਏ ਬਸ, ਜਿਹੜੀ ਉੜਦੀ ਜਾਵੇ।
ਹਾਂ, ਤਿੰਨ ਛੱਡ ਦਈਏ, 67 ਦੀ।
ਇੱਕੋ ਹੀ ਗੱਲ ਮੈਂ ਕਰ ਦੇਣੀ ਜੀ, 65 ਦੀ ਹਾਂ ਨਾ ਹੀ ਜੀ।
ਹਾਂ, ਨਹੀਂ 65 ਦੀ ਵੀ ਨਹੀਂ, ਇੱਕ ਹੋਰ ਛੋੜ 64 ਦੀ, ਇੱਕ ਹੋਰ 63 ਦੀ।
ਹਾਂ, ਫਿਰ ਨਹੀਂ 62।
ਚੱਲ ਬਾਹਰ ਦੀ ਜਾਂਦ ਹੁਣ ਜੇ 100 ਹੀ ਛੱਡਣਾ ਜੇ, ਵੇਖ ਲਾ ਹੁਣ ਕਿ ਨਹੀਂ, 100 ਹੀ ਛੱਡਣਾ, ਮੁੜ ਕੇ ਕੋਈ ਕਵੇ ਨਾ
ਲਓ ਵੀਰ ਜੀ, ਬਿਲਕੁਲ ਸੱਜਣ ਸਿੰਘ, ਬਿਲਕੁਲ
ਨਹੀਂ,
61 61.5
ਬਿਲਕੁਲ।
62,000 ਦੀ ਨਹੀਂ ਅੰਦਰ ਆਉਂਦੀ।
ਵਾਲਾ ਨਾ ਮੈਨੂੰ ਲਾਵੇ ਫੋਨ।
ਸਾਡੇ ਕਾਰਡ ਵਾਲਾ ਵੀਰ ਕਹਿੰਦਾ ਫੋਨ ਲਾ ਕੇ ਤੇ ਇੱਧਰ ਬੱਚਾ ਤੁਹਾਨੂੰ ਇਹਦਾ ਵਿਖਾ ਦਿੰਦੇ ਆ।
ਹਾਂ,
ਆਹ ਕੱਟੀ ਆ, ਭਾਵੇਂ ਭਾਵੇਂ ਕੋਈ ਵੀਰ 20 ਦੀ ਲਾ ਲੇ, ਭਾਵੇਂ ਕੋਈ ਮਹੀਨੇ ਦੀ ਲਾ ਲੇ।
ਆ ਜੇ ਕੱਟੀ ਇਹਦੀ। ਹਾਂ ਹਾਂਜੀ,
ਠੀਕ ਆ ਵੀਰ ਜੀ? ਹਾਂ, ਇਹ ਸਾਹਮਣੇ ਹੀ ਆ ਬੱਚਾ। ਤੇ ਹਾਂਜੀ, ਕੱਲ ਸਵੇਰ ਦੀ।
ਤੇ ਬਾਕੀ ਵੈੜ ਆਪਣੇ ਕੋਲ ਸੂਈ ਕੱਲ ਦੀ, ਕੱਲ ਸਵੇਰ ਦੀ। ਆਓ ਜੇ ਬੱਚਾ ਬੱਚਾ ਲਾ ਕੇ ਦਿਖਾ ਦੇਣਾ, ਸੀਲ ਠੰਡੀ ਬੜੀ, ਪਹਿਲਾ ਹੀ ਸੂਆ ਜੇ, ਬੱਚਾ ਜੇ।
ਮਗਰ ਕੀ ਜੇ? ਲੋ ਵੀਰ ਜੀ, ਮਗਰ ਬੱਚਾ, ਕੱਲ ਦੀ ਵੈੜ ਸੂਈ ਆ।
ਲਿਆ ਰੇ ਬੱਚਾ ਮਾੜਾ ਦਿਖਾ ਦੀ। ਵੇਖੋ ਥਣ ਗੁਲਾਬੀ
ਥਣ ਤੁਹਾਨੂੰ ਵੇਖੋ, ਵੈੜ ਨੂੰ ਲੱਗਾ ਹੈ ਗਿੜ ਗਿੜ ਤੇ ਗੁਲਾਬੀ ਥਣ ਲੱਗਾ ਤੇ ਹੈ ਵੀ ਵੱਡੀ, ਜਰਸੀਆਂ ਚ ਆਉਂਦੀ ਆ, ਵੱਡੀ ਆ ਵੈੜ ਪੂਰੀ।
ਤੇ ਪਲੀ ਬੜੀ ਵੇਲੋ।
ਪੂਰੀ ਸਾਫ ਸੁਥਰੀ ਵੈੜ ਆ, ਪੰਜਾਬ ਵਾਲੀ ਜਰਸੀ ਆ।
ਪੰਜਾਬ ਵਾਲੀ ਜਰਸੀ ਆ।
ਵੀਰ ਜੀ, ਕਿੰਨਾ ਦੁੱਧ ਭਰੂਗੀ?
ਦੁੱਧ ਵੀਰ ਜੀ ਵੱਛੀ ਨੇ ਚਲੋ ਜ਼ਿਆਦਾ ਨਹੀਂ ਕਹਿੰਦੇ, 16-17 ਕਿਲੋ ਆਰਾਮ ਨਾਲ ਦੇ ਦੇਣਾ ਪਹਿਲਾਂ ਨਹੀਂ।
ਤੇ ਕਿੰਨੇ ਹੋਬਲੂ ਕਿੰਨੇ ਹੁਣ ਮੌਕੇ ਤੇ?
ਮੰਨ ਲਓ ਹੁਣ ਇਹਦੇ ਕੋਲ 11, 10 11 ਕਿਲੋ, ਤਿੰਨ ਚੋਈਆਂ ਹੋ ਗਈਆਂ ਦੀਆਂ।
ਲਓ ਵੀਰ ਜੀ, ਤਿੰਨ ਚੁਆਈਆਂ ਹੋ ਗਈਆਂ ਜੇ ਤੇ 10।
ਤੇ ਸੀਲ ਠੰਡੀ ਬਹੁਤ।
ਵੀਰ ਜੀ, ਠੀਕ ਸੀਲ ਠੰਡੇ ਪਸ਼ੂ ਦੇ ਵਾਧਾ ਹਨਾ।
ਕੋਈ ਨਿਆਣਾ ਨਿਆਣਾ ਨਹੀਂ ਪਾਉਣਾ, ਇਦਾਂ ਵੇਖ ਲਓ ਆਰਾਮ ਨਾਲ, ਜਿਹੜਾ ਮਰਜ਼ੀ ਚੋਵੇ।
ਬਿਲਕੁਲ ਬਿਲਕੁਲ। ਵੱਡੀ ਵੈੜ ਜੇ ਤੇ ਬਿਲਕੁਲ ਨਾੜੂ ਤੇ ਬੱਚਾ ਜੇ ਤੇ ਤਿੰਨ ਚੁਆਈਆਂ ਹੋ ਗਈਆਂ, 10 11 ਕਿਲੋ ਬੋਲਾ ਜੇ ਵੀਰ ਕਹਿੰਦਾ ਹੁਣ।
ਕੱਲ ਹੀ ਸੂਈ ਜੇ।
ਤੇ ਵੇਖੋ ਤੁਹਾਡੇ ਸਾਹਮਣੇ ਸੀਲ ਠੰਡੀ ਕਿੰਨੀ ਹੈ ਤੇ ਮਗਰਲੇ ਪਾਸੇ ਤੁਹਾਨੂੰ ਠੀਕ ਹੈ ਵੀਰ ਜੀ, ਠੀਕ ਹੈ।
ਪੂਰੀ ਨਿੱਗਰ ਲੇਵੇ ਦੀ ਆ।
ਬਾਕੀ ਵੱਡੀ ਆ ਵੈੜ। ਪਸ਼ੂ ਵੀਰ ਕੋਲ ਤਿੰਨੇ ਵੱਧ ਤੋਂ ਵੱਧ ਆ।
ਬਾਕੀ ਜਰਸੀ ਛੋਟੀ ਨਾ ਸਮਝੇ ਕੋਈ, ਪੂਰੀ ਮਈਆਂ ਜੱਡੀ ਆ, ਵੇਖ ਲਓ।
ਨਹੀਂ ਨਹੀਂ, ਵੱਡੀ ਆ, ਮਈਆਂ ਜੱਡੀ ਆ, ਝੋਟੀ ਬੂਰੀ ਨਾਲੋਂ ਵੱਡੀ ਆ ਸਗੋਂ।
ਹਾਂ,
ਪਸੰਦ ਵੀ ਗੁਰਿੰਦਰ ਕਰਦੇ ਕੋਈ ਨਹੀਂ, ਧਾਰਾਂ ਮਾਰ ਕੇ ਵਿਖਾ ਦਿਓ।
ਤੇ ਪਛਾਣ ਕਰ ਲੈ ਬੱਚਾ ਭਾ। ਚੱਲ ਆ ਵਿਖਾ ਦੋ ਧਾਰਾਂ।
ਫਿਰ ਅਗਲੇ ਨਾਲ ਅਗਲਾ
ਪੂਰੀ ਪੋਲੀ ਰੂੰ ਵਰਗੀ ਚਵਾਈ।
ਲਓ ਵੀਰ ਜੀ, ਚੁਆਈ ਵੇਖੋ ਕਿੱਡੀ ਸਾਫ ਜੀ। ਤੇ ਮਗਰਲੇ ਨਹੀਂ ਪੁੱਤ ਮਾਰਦੇ, ਬਿਲਕੁਲ ਖੱਟਾ ਬੋਲਾ ਜੇ ਆਉਣ ਡਿਆ ਜੀ।
ਮਗਰਲੇ ਨੂੰ ਮਾਰ।
ਚਲੋ ਤੋਰ ਦਿਓ ਹੁਣ ਥੋੜੀ ਜਿਹੀ।
ਬਹੁਤ ਠੰਡੀ ਸੀਲ ਆ। ਤੋਰ ਬਾਹਰ ਕੱਢ ਦੇ। ਥੋੜੀ ਜਿਹੀ ਠੰਡ ਠੁੰਡੇ ਵੀਰ ਜੀ, ਡੰਗਰ ਸੂਏ ਤਾਜੇ।
ਨਹੀਂ ਨਹੀਂ, ਬਿਲਕੁਲ ਸਹੀ ਆ ਵੀਰ,
ਮੰਨ ਲਓ ਪੱਠੇ ਪੁੱਠੇ ਵੀ ਜਿਹੜਾ ਤੂੜੀ ਤਾੜੀ ਅਸੀਂ ਪਾਉਂਦੇ, ਹਰਿਆ ਪਾਉਂਦੇ ਨਹੀਂ।
ਬਿਲਕੁਲ ਬਿਲਕੁਲ। ਵੇਖੋ ਵੈੜ ਕਿੱਡੀ ਵੀਰ ਜੀ ਸਾਫ ਆ ਤੇ ਵੱਡੀ ਜੇ, ਬੇਲ ਬਹੁਤ ਜ਼ਿਆਦੀ ਆ ਵੈੜ ਦੀ।
ਬਾਕੀ ਫੁੱਲ ਸਾਈਜ਼ ਆ, ਵੱਡੀ ਆ। ਬਾਹਰ ਕੱਢ ਦੇ,
ਇਹਨੂੰ ਮਗਰਲੇ ਪਾਸੇ ਥਣਾਂ ਦਾ ਸਾਈਜ਼ ਤੇ ਗੈਪ ਵਿਖਾ ਦਿੰਦੇ ਆ, ਪੂਰੇ ਲੰਮੇ ਥਣ ਆ ਮੁੱਠ ਵਾਲੇ।
ਕੱਢ ਦੇ, ਕੱਢ ਦੇ ਬਾਹਰ।
ਕੋਈ ਨਹੀਂ, ਕੋਈ ਨਹੀਂ। ਤੇ ਕੱਲ ਦੀ ਵੀ ਕਹਿੰਦਾ ਸੂਈ ਆ ਤੇ ਤਿੰਨ ਚਵਾਈਆਂ ਦੀਆਂ ਹੋ ਗਈਆਂ ਜੀ। ਮੋੜ ਦੋ ਵੀਰ ਜੀ। ਫੇਸ ਕੁਆਲਿਟੀ ਤੇ ਥਣਾਂ ਦਾ ਸਾਈਜ਼ ਤੇ ਗੈਪ ਵੇਖੋ ਕਿੰਨਾ ਗਿੜ ਗਿੜ ਤੇ ਲੱਗਾ, ਉਨੀ ਗਾਂਹ ਨੂੰ ਤੇ ਉਨੀ ਪਿਛਾਂਹ ਨੂੰ ਜੀ। ਬਾਕੀ ਵੀਰ ਨੂੰ ਪੁੱਛਣੇ ਆ ਇਹਦਾ ਮੁੱਲ ਵੀ ਕਿੰਨਾ ਵੀਰ ਇਹਦਾ ਮੁੱਲ ਕਰਦਾ ਜਾਇਜ਼। ਨੀਟੇ ਵੀਰ ਜੀ, ਅੱਜ ਕੀ ਮੁੱਲ ਕਰਨਾ ਇਹਦਾ?
ਮੈਂ ਕਿਹਾ ਵੀ ਵੱਛੀ ਇੰਨੀ ਚੰਗੀ ਜੇ, ਅੱਖਾਂ ਮੀਟ ਕੇ ਲੈ ਜਾ, ਕਿਸੇ ਗੱਲ ਦੀ ਇੰਨੀ ਕਮੀ ਨਹੀਂ ਹੈਗੀ ਵੱਛੀ ਦੇ ਵਿੱਚ।
ਹਾਂ, ਨਹੀਂ ਹੈ ਨਹੀਂ ਕਮੀ,
ਹਾਂ, ਚਵਾ ਪਸਮਾ ਠੰਡੀ ਸੀਲ ਨਹੀਂ ਤੇ ਪਹਿਲਾਂ ਲੋਕ ਜੂੜ ਜੂੜ ਕੇ ਚੋਂਦੇ ਆ।
ਜੂੜ ਕੇ ਚੋਂਦੇ। ਹਾਂਜੀ, ਦੱਸੋ।
ਹਾਂ, ਮੁੱਲ ਕਰ ਦਈਏ ਵੀਰ ਜੀ 55,000।
55?
ਹਾਂ,
ਮੇਰਾ ਭਰਾ ਹੈ, 50 ਅੰਦਰ ਕਰ ਦੇ, ਕਰ ਲਓ ਆਪਣੇ ਹਿਸਾਬ ਨਾਲ ਤੁਸੀਂ।
ਕਿੰਨਾ ਕਰੀਏ ਦੱਸੋ? ਪੰਜ ਹੀ ਛੱਡ ਦਈਏ, 50 ਦੇ ਦਈਏ, ਦੋ ਛੱਡ ਦਈਏ ਹੋਰ।
ਨਹੀਂ ਅੰਦਰ ਮੈਂ ਤੇ 50 ਚੋਂ 5 ਕਹਿਣੇ ਛੱਡ ਦਈਏ, ਮੇਰੇ ਕੋਲ 50 ਚੋਂ 5 ਕਹਿਣੇ
ਹੈਂ, ਚੱਲ 50 ਜਾਂ ਪੰਜ ਛੱਡ ਦਿੰਦੇ ਆ, ਲੈ ਤੂੰ ਖੁਸ਼ ਕਰ
ਜਾਣ ਦੋ।
ਠੀਕ ਆ, ਠੀਕ
ਦਿੰਦੇ, ਠੀਕ ਆ।
45,000 ਦੀ ਵੀਰ ਵੱਡੀ ਵੈੜ ਹੀ ਏ,
ਠੀਕ ਆ।
45,000 ਦੀ ਵੱਛੀ ਜੇ।
ਪੂਰੀ ਵੱਛੀ ਟੌਪ ਕਲਾਸ ਆ ਕੋਈ ਵੀਰ।
ਹੁਣ ਕਵੇ ਨਾ ਕੋਈ ਜ਼ਿਆਦਾ ਤੂੰ ਕਹਿ ਤਾ ਤੇ ਕੋਈ ਚੱਕਰ ਨਹੀਂ ਆ, 45 ਦੀ ਵੱਛੀ ਦੇ ਦਾਂਗੇ, ਪਰ ਵੱਛੀ ਦੁੱਧ 16-17 ਕਿਲੋ ਆਰਾਮ ਨਾਲ ਜਾਊ ਤੇ ਵੱਡੀ ਵੱਛੀ ਆ ਤੇ ਪਲੀ ਆ।
ਠੀਕ ਆ ਮੇਰਾ ਭਰਾ, ਨਹੀਂ ਨਹੀਂ, ਬਿਲਕੁਲ ਆਪਾਂ ਦਈਏ। ਨਾਲੇ ਵੀਰ ਪਹਿਲਾ ਸੂਆ ਏ ਇਹਨੂੰ ਨਹੀਂ ਰਾਜੀ ਆ ਯਾਰ, ਚਲੋ ਸੂਈ ਆ ਤਾਜੀ।
ਹਾਂ, ਨਾ ਕੋਈ ਲਿੱਸੀ ਨਾ ਮਾੜੀ, ਵੇਲੇ ਫੁੱਲ ਸਾਈਜ਼ ਆ। ਹਾਂਜੀ
ਤੇ ਨੀਟੇ ਵੀਰ ਜੀ, ਕੁਝ ਕਹਿਣਾ ਚਾਹੁੰਦੇ ਜੀ?
ਵੀਰ ਜੀ, ਇਹੋ ਜਿਹਾ ਨਾ ਮਤਲਬ ਹੁਣੇ ਆਈਆਂ ਨੇ ਦੋ ਤੇ ਇਹ ਵੱਛੀ ਤਾਂ ਸਾਡੇ ਕੋਲ ਸੂਈ ਆ ਤੇ ਇੱਕ ਨੰਬਰ ਚਵਾਈ ਆ।
ਹਾਂਜੀ, ਆਪਣੇ ਕੋਲ
ਬਾਕੀ ਮੇਰਾ ਵੀਰ ਜਿੰਨੇ ਵੀ ਆਉਣਾ ਆਣ ਕੇ ਤਸੱਲੀ ਕਰਕੇ ਖੜੇ, ਜਿਹੜਾ ਗੱਭਣ ਅਸੀਂ ਭੇਜਾਂਗੇ ਉਹ 5 ਦਿਨਾਂ ਤੱਕ ਚੈੱਕ ਕਰਾ ਕੇ ਸਾਨੂੰ ਫੋਨ ਕਰਦੇ, ਜਿਹਨੇ ਨਹੀਂ ਯਕੀਨ ਕਰਨਾ ਉਹ ਆਣ ਕੇ ਡਾਕਟਰ ਆਪਣਾ ਲਗਵਾ ਸਕਦਾ।
ਠੀਕ ਆ, ਠੀਕ ਆ। ਬਿਲਕੁਲ ਬਿਲਕੁਲ, ਜਿਹੜਾ ਉਲਾਂਭਾ ਦੇਣਾ ਉਹ ਨਹੀਂ ਚੰਗਾ ਹਨਾ।
ਹਾਂ, ਤਸੱਲੀ ਕਰਕੇ ਖੜਨ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।